करते के केते वे सलाम तनासरी माला बेला ਗਗਨ ਮੈਂ ਥਾਲ ਰਵੀ ਚੰਦੀ ਭਗਵਾਨ।
ਹਨੇਰਾ ਹੋ ਗਿਆ ਜੀ ਪੂਰਾ। ਟਾਈਮ ਇਸ ਟਾਈਮ ਹੋ ਰਿਹਾ ਜੀ ਸੱਤ ਵੱਜ ਕੇ ਦਸ ਮਿੰਟ ਹੋ ਗਏ ਹਨੇਰਾ। Manikaran sahib ਰਹਿ ਗਿਆ ਜੀ ਇਕੱਤੀ ਕਿਲੋਮੀਟਰ, ਇੱਕ ਘੰਟਾ ਦਸ ਮਿੰਟ ਦੱਸ ਰਿਹਾ ਆਪਾਂ ਨੂੰ ਹੋਰ ਲੱਗਣੇ ਆ। Manikaran sahib ਜਾ ਕੇ ਮੱਥਾ ਟੇਕਦੇ ਆ, ਜੇ ਗੁਰਦੁਆਰਾ ਸਾਹਿਬ ਖੁੱਲ੍ਹਾ ਹੋਇਆ, ਨਹੀਂ ਤਾਂ ਫਿਰ ਕਮਰਾ ਲੈਂਦੇ ਆ, ਰਹਿੰਦੇ ਆ, ਸਵੇਰੇ ਮੱਥਾ ਟੇਕ ਕੇ Manali ਨੂੰ ਨਿਕਲਦੇ ਆ। ਨਾਈਟ ਦਾ ਜੀ ਹੋਰ ਜ਼ਿਆਦਾ ਹੈ। ਜਾਕਟਾਂ ਅਸੀਂ ਪਾ ਲਈਆਂ, ਇੱਕ ਜਾਕਟ ਮੇਰੀ ਗਿਰ ਗਈ, ਨਹੀਂ ਥੋੜ੍ਹੀ ਘੱਟ ਘੱਟ ਠੰਡ ਲੱਗਣੀ ਸੀ। ਬਾਕੀ ਤੁਹਾਨੂੰ ਸਵੇਰੇ ਦਿਖਾਉਂਦੇ ਆ ਜੀ Manali. ਪਹੁੰਚ ਗਏ ਜੀ ਅਸੀਂ Manikaran sahib ਮੰਦਿਰ। ਮੰਦਿਰ ਕਹਿ ਲਓ, ਗੁਰਦੁਆਰਾ ਕਹਿ ਲਓ, ਆਪਣੇ ਲਈ ਤਾਂ ਇੱਕੋ ਗੱਲ ਆ। ਦੇਖਦੇ ਹਾਂ ਜੀ ਹੁਣ ਮੱਥਾ ਟੇਕ ਹੁੰਦਾ ਕਿ ਨਹੀਂ, ਨਹੀਂ ਤਾਂ ਫਿਰ ਸਵੇਰੇ ਮੱਥਾ ਟੇਕਾਂਗੇ। ਦੋਸਤਾਂ ਨੇ ਸਾਡਿਆਂ ਨੇ ਹੋਟਲ ਲਿਆ ਹੋਇਆ, ਉਹਨਾਂ ਕੋਲ ਚੱਲਦੇ ਹਾਂ ਫਿਰ। ਲਓ ਜੀ, ਅਸੀਂ ਨਹਾ ਧੋ ਕੇ ਹੋ ਗਏ ਹਾਂ ਤਿਆਰ। ਰਾਤ ਕਮਰੇ 'ਚ ਸੁੱਤੇ ਸੀ ਤੇ ਹੁਣ ਚੱਲੇ ਹਾਂ ਮੱਥਾ ਟੇਕਣ।
ਦੇਖੋ ਕਿੰਨੇ ਸ਼ਾਨਦਾਰ ਵਿਊ ਆ ਉਰੇ ਦੇ। ਆਹ ਹੋਟਲ ਅਮਰ ਪੈਲਸ 'ਚ ਅਸੀਂ ਰਾਤ ਕੱਟੀ। ਵਿਊ ਦੇਖੋ ਜੀ ਮੇਰੇ ਪਿੱਛੇ ਦਾ। ਅੱਜ ਅਸੀਂ ਮੱਥਾ ਟੇਕ ਕੇ ਜਾਵਾਂਗੇ Manali.
ਤੇਰੀ ਵੀਡੀਓ ਹੁੰਦਾ।
ਆ ਰਾਤ ਸਾਨੂੰ ਸਾਡੇ ਯਾਰ ਮਿਲੇ, ਇਹਨਾਂ ਨੇ ਕਮਰਾ ਲਿਆ ਹੋਇਆ ਸੀ, ਫਿਰ ਰਾਤ ਅਸੀਂ ਇਹਨਾਂ ਨਾਲੇ ਸੁੱਤੇ।
ਇੰਜੋਏ ਕਰੀ ਪੂਰਾ ਅੱਜ ਰਾਤ। ਅਜੇ ਹੁਣੀ ਤਾਂ ਆਈ ਲੇਟ ਨਹੀਂ, ਪਰ ਵਧੀਆ ਇੰਜੋਏ ਹੋ ਗਿਆ ਰਾਤ ਵੀ।
ਹੂੰ ਬਾਕੀ ਹੁਣ ਅਸੀਂ ਮੱਥਾ ਟੇਕ ਕੇ ਚੱਲੇ ਆ Manali, ਬਰਫ਼ ਦੇ ਪਹਾੜ ਦੇਖਣ ਆਣਾ।
ਹੁਣ
ਮੁੰਡੇ ਕਹਿੰਦੇ ਅੜੀ ਆ। ਆ ਵਿਊ ਦੇਖੋ ਸਾਡੇ ਪਿੱਛੇ।
ਅੜੀ ਤਾਂ ਹੈਗੀ ਆ, ਅੜੀ ਤੋਂ ਬਾਅਦ ਆਪਾਂ ਹੋਰ ਵੀ ਦੇਖਦੇ ਹਾਂ, ਸ਼ਾਇਦ ਖੀਰ ਗੰਗਾ ਜਾਈਏ, ਉੱਥੇ ਕਹਿੰਦੇ ਵਿਊ ਬਹੁਤ ਸੋਹਣਾ ਵਾ।
ਹਾਂ,
ਹੋ ਸਕਦਾ ਅਸੀਂ Manali ਵੀ ਜਾ ਸਕਦੇ ਹਾਂ ਜਾਂ ਖੀਰ ਗੰਗਾ ਵੀ ਜਾ ਸਕਦੇ ਹਾਂ, ਦੋਨਾਂ ਤੋਂ।
ਬਾਕੀ ਟਾਈਮ ਨਾਲ ਦੇਖਦੇ ਆ।
ਬਾਕੀ ਟਾਈਮ ਦੇਖਾਂਗੇ ਜਿੱਦਾਂ ਦਾ।
ਆਹ ਦੇਖੋ ਜੀ ਸਾਡੇ ਹੋਟਲ ਦੇ ਪਿੱਛੇ ਬਰਫ਼ ਦੇ ਪਹਾੜ। ਦੇਖੋ ਜੀ ਵਿਊ, ਸ਼ਾਨਦਾਰ ਨਜ਼ਾਰਾ। ਆਹ ਦਰਖਤ ਦੇਖੋ ਜੀ ਕਿੰਨਾ ਘੈਂਟ ਲੱਗਿਆ ਹੋਇਆ।
ਯਾਰ ਆ ਜਾ ਜੇ।
ਚੱਲ ਚੱਲ। ਆਹ ਦੇਖੋ ਜੀ ਪਹਾੜਾਂ ਤੋਂ ਬਰਫ਼ ਪਿਘਲ ਕੇ ਪਾਣੀ ਦੇ ਰੂਪ ਚ ਥੱਲੇ ਆ ਰਿਹਾ ਤੇ ਆਹ ਜਾ ਰਿਹਾ ਇੱਧਰ ਨੂੰ। ਵਿਊ ਦੇਖੋ ਜੀ ਕਿੰਨਾ ਘੈਂਟ ਆ, ਕਿੰਨੇ ਵਧੀਆ ਘਰ ਬਣੇ ਹੋਏ ਆ ਪਹਾੜਾਂ ਤੇ। ਉਹ ਪਹਾੜਾਂ ਤੱਕ ਜਾਣਾ ਜੀ। ਉਹ ਦੇਖੋ ਜੀ ਬਰਫ਼ ਦੇ ਪਹਾੜ।
ਮੰਦਰ 'ਚ ਅਸੀਂ ਐਂਟਰੀ ਕਰ ਲਈ ਆ, ਅੱਗੇ ਦਿਖਾਉਂਦੇ ਆ ਤੁਹਾਨੂੰ। ਆਹ ਜੀ ਦੇਖੋ, ਪਾਣੀ 'ਚ ਲੰਗਰ ਤਿਆਰ ਹੋ ਰਿਹਾ।
ਹਾਂਜੀ, ਕਿੱਥੇ? ਇੱਧਰ ਗੁਰਦੁਆਰਾ ਸਾਹਿਬ ਚੱਲੀਏ, ਚਲੋ।
ਇੱਧਰ ਦੀ ਨਹੀਂ ਰਾਹ ਕਿ ਇੱਧਰ ਦੀ?
ਇੱਧਰ ਨੂੰ ਜਾਣਾ ਤੇ ਵਿੱਚ ਦੀ ਰਾਹ।
ਹੁਣ ਚੱਲਦੇ ਆਂ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਇਹ ਮੰਦਰ 'ਚ ਮੱਥਾ ਟੇਕ ਲਿਆ ਸੀ। ਪਾਣੀ ਉਬਲਦਾ, ਮੱਥਾ ਲੱਗਿਆ ਜੀ ਟੇਕਣ।
ਕਰਤੇ ਕੇ ਕੀਤੇ ਵੇ ਸਰਾਗ ਤਨਾਸਰੀ ਮਹਲਾ ਪਹਿਲਾ। ਗਗਨ ਮੈਂ ਥਾਲ ਰਵੀ ਚੰਦੀ ਭਗਵਨੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਲ ਆਨ ਲੋ ਪਵਨ ਚਵਰੋ ਕਰੇ ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ ਅਨਹਤਾ ਸ਼ਬਦ ਵਾਜੰਤ ਭੇਰੀ ਰਹੋ। ਸਹਸ ਤਵ ਨੈਣ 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 ਹੈ ਤੋ ਏਕ ਹੋ ਸਹਿਸ ਮੂਰਤ ਨਨ ਏਕ ਤੋਈ। ਸਹਿਸ ਬਦ ਬਿਮਲ ਨੈਣ ਏਕ ਬਦ ਗੰਧ ਬਿਨ ਸਹਿਸ ਤਵ ਗੰਧ ਵਿਚਰਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਏ ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ ਜੋਤ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ ਅਨਿ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ ਹੋਇ ਜਾਤੇ ਤੇਰੇ ਨਾਇ ਵਾਸਾ। ਰਾਗ ਗੌੜੀ ਪੂਰਬੀ ਮਹਲਾ ਚੌਥਾ। ਕਾਮ ਕ੍ਰੋਧ ਨਗਰ ਭੂ ਪਰਿਆ ਮਿਲ ਸਾਧੂ ਸ਼ਬਦ ਲਖੰਡਾਏ। ਪੂਰਬ ਲਿਖਤ ਲਿਖੇ ਗੁਰ ਪਾਇਆ ਮਨ ਹਰਲੇ ਮੰਡਲ ਮੰਡਾਏ। ਕਰ ਸਾਧੂ ਅੰਜਲੀ ਬੋਲ।
ਲਓ ਜੀ, ਅਸੀਂ ਚੱਲੇ ਆ ਹੁਣ Manali ਨੂੰ। ਮੱਥਾ ਟੇਕ ਕੇ ਟੇਕ ਲਈ ਬਾਬਾ ਜੀ ਦੇ। ਜਿਹੜੇ ਇਹ ਵਿਊ ਨੇ ਨਾ, ਰਾਤ ਮਿਸ ਹੋ ਗਏ ਸਾਡੇ ਕੋਲੋਂ। ਚਲੋ ਹੁਣ ਸਵੇਰੇ ਦੇਖ ਲਾਂਗੇ।
Manali ਦੇਖਾਂਗੇ ਜਾਂ ਤਾਂ Rohtang ਪਾਸ ਅੱਗੇ ਉੱਥੇ।
ਬਾਈ ਜੀ, ਜਾਮ ਬਹੁਤ ਲੱਗਿਆ ਜੀ, ਅਸੀਂ ਮਸਾਂ ਜਾਮ ਚੋਂ ਨਿਕਲ ਕੇ ਆਏ। Manali
Manali ਇਹ ਅਜੇ ਅੜਤਾਲੀ ਕਿਲੋਮੀਟਰ ਹੈ।
Manali ਰਹਿ ਗਿਆ ਅੜਤਾਲੀ ਕਿਲੋਮੀਟਰ, ਕੁੱਲੂ ਅੱਠ ਕਿਲੋਮੀਟਰ। ਬਾਕੀ ਦਾ ਸਫ਼ਰ ਅਗਲੀ ਵੀਡੀਓ 'ਚ।